ਪਿਛਲੀ ਵਾਰੀ ਤੁਹਾਨੂੰ ਪੁੱਛਿਆ ਸੀ ਕਿ ਬੋਦੀ ਵਾਲਾ ਤਾਰਾ ਕੀ ਹੁੰਦਾ ਹੈ। ਤੁਹਾਡੇ ਬਹੁਤ ਸਾਰੇ ਲੋਕਾਂ ਨੇ ਇਹਦੇ ਜਵਾਬ ਦਿੱਤੇ, ਕੁਝ ਨੇ ਫੋਨ ਤੇ ਦਿੱਤੇ, ਕੁਝ ਨੇ ਮੈਸੇਜ ਕਰਕੇ ਦਿੱਤੇ, ਕੁਝ ਨੇ ਕਮੈਂਟ ਬਾਕਸ 'ਚ ਕਰਕੇ ਦਿੱਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਬੋਦੀ ਵਾਲਾ ਤਾਰਾ ਕੀ ਆ? ਅੰਗਰੇਜ਼ੀ 'ਚ ਇਹਨੂੰ ਕੋਮੇਟ ਕਹਿੰਦੇ ਆ, ਬੋਦੀ ਵਾਲਾ ਤਾਰਾ। ਇਸ ਨੂੰ ਧੂਮਕੇਤੂ ਵੀ ਕਹਿ ਦਿੰਦੇ ਆ ਜਾਂ ਇਹਨੂੰ ਪੂਛਲ ਤਾਰਾ ਵੀ ਕਹਿ ਦਿੰਦੇ ਆ। ਪੂਛਲ ਤਾਰਾ ਕਿਉਂ ਕਹਿ ਦਿੰਦੇ ਆ? ਕਿ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਤਾਰੇ ਦੀ ਪੂਛ ਨਿਕਲ ਗਈ ਹੁੰਦੀ ਹੈ। ਆਕਾਸ਼ 'ਚ ਨਾ ਇਹ ਕਦੇ ਕਦਾਈ ਪ੍ਰਗਟ ਹੁੰਦਾ ਹੈ, ਪਰ ਜਦ ਇਹ ਪ੍ਰਗਟ ਹੁੰਦਾ ਨਾ ਤਾਂ ਸਾਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਜਾਂਦਾ। ਜਿਵੇਂ ਪਿਛਲੀ ਵਾਰੀ ਤੁਹਾਡੇ ਨਾਲ ਇੱਕ ਬੋਲੀ ਵੀ ਸਾਂਝੀ ਕੀਤੀ ਸੀ ਕਿ ਬੋਦੀ ਵਾਲਾ ਚੜ੍ਹਿਆ ਤਾਰਾ, ਘਰ ਘਰ ਹੋਣ ਵਿਚਾਰਾਂ ਵੀ। ਇਸ ਦੀ ਵਿਲੱਖਣ ਸ਼ਕਲ ਆ ਜਿਹੜੀ ਉਹ ਕਦੇ ਕਦਾਈ ਪ੍ਰਗਟ ਹੋਣ ਦੇ ਵਰਤਾਰੇ ਨੇ ਲੋਕਾਂ ਨੂੰ ਸਦਾ ਹੀ ਬੜਾ ਹੈਰਾਨ ਕੀਤਾ ਹੈ, ਪਰੇਸ਼ਾਨ ਕੀਤਾ ਹੈ। ਪੁਰਾਣੀਆਂ ਜਿਹੜੀਆਂ ਪੁਸਤਕਾਂ ਉਹਨਾਂ ਵਿੱਚ ਵੀ ਇਹਦਾ ਜ਼ਿਕਰ ਮਿਲਦਾ ਹੈਗਾ। ਪਰ ਕਿਉਂਕਿ ਇਹ ਘਟਨਾ ਕਦੇ-ਕਦੇ ਵਾਪਰਦੀ ਹੈ ਤੇ ਬਹੁਤ ਹੀ ਵਿਲੱਖਣ ਹੁੰਦੀ ਆ, ਇਸ ਕਰਕੇ ਇਹਦੇ ਨਾਲ ਨਾ ਬਹੁਤ ਸਾਰੇ ਅੰਧ ਵਿਸ਼ਵਾਸ ਵੀ ਜੁੜ ਗਏ। ਖੈਰ, ਜਿਵੇਂ ਜਿਵੇਂ ਹੁਣ ਲੋਕਾਂ ਤੱਕ ਵਿਗਿਆਨਕ ਵਿਆਖਿਆ ਪਹੁੰਚ ਰਹੀ ਆ ਤੇ ਇਹਨਾਂ ਨਾਲ ਜੁੜੇ ਆ ਜਿਹੜੇ ਬਹੁਤੇ ਅੰਧ ਵਿਸ਼ਵਾਸ ਵੀ ਖਤਮ ਹੋ ਰਹੇ ਆ। ਪਰ ਇਸ ਦੇ ਬਾਵਜੂਦ ਇਹਨਾਂ 'ਚ ਦਿਲਚਸਪੀ ਨਹੀਂ ਸਾਡੀ ਘਟੀ। ਦਿਲਚਸਪੀ ਦਾ ਕਾਰਨ ਇਹ ਆ ਕਿ ਇਹੋ ਜਿਹੇ ਵਰਤਾਰੇ ਜਦੋਂ ਵਾਪਰਦੇ ਆ ਤੇ ਉਹਨਾਂ ਦਾ ਜਦੋਂ ਅਸੀਂ ਅਧਿਐਨ ਕਰਦੇ ਆ ਤਾਂ ਉਹਦੇ ਨਾਲ ਸਾਨੂੰ ਸਾਡੇ ਬ੍ਰਹਿਮੰਡ ਦੀ ਸੰਰਚਨਾ ਦਾ ਪਤਾ ਲੱਗਦਾ ਹੈ, ਇਹਦੀ ਬਣਤਰ ਦਾ ਪਤਾ ਲੱਗਦਾ ਕਿ ਇਹ ਬਣਿਆ ਕਿਵੇਂ ਆ। ਇਸ ਕਰਕੇ ਵਿਗਿਆਨੀਆਂ ਦੀ ਬਹੁਤ ਨਿਗਾਹ ਰਹਿੰਦੀ ਹੈ ਕਿ ਇਹ ਕਿਵੇਂ ਆਉਂਦੇ ਆ, ਕਿਵੇਂ ਜਾਂਦੇ ਆ, ਕਿਹੜੀਆਂ ਇਹਨਾਂ 'ਚ ਗੈਸਾਂ ਹੈ, ਕਿੱਧਰ ਨੂੰ ਜਾਂਦੇ ਆ, ਕਿਉਂਕਿ ਉਹਦੇ ਨਾਲ ਆਕਾਸ਼ੀ ਪਿੰਡਾਂ ਦਾ, ਮਾਸ ਦਾ ਬਹੁਤ ਵੱਡਾ ਜਿਹੜਾ ਅਧਿਐਨ ਜੁੜਿਆ ਹੋਇਆ। ਪੂਛਲ ਤਾਰੇ ਅਸਲ 'ਚ ਤਾਂ ਆਕਾਸ਼ੀ ਪਿੰਡ ਹੀ ਹੁੰਦੇ ਆ। ਅਸਲ ਦੇ ਵਿੱਚ ਤਾਂ ਇਹ ਬਹੁਤ ਵੱਡੇ ਅੰਡਾਕਾਰ ਗ੍ਰਹਿ ਪੱਥ ਵਿੱਚ ਸੂਰਜ ਦੁਆਲੇ ਘੁੰਮਦੇ ਹੁੰਦੇ ਆ। ਆਪਾਂ ਨੂੰ ਪਤਾ ਹੈ ਕਿ ਜਿੰਨੇ ਵੀ ਜਿਹੜੇ ਆਕਾਸ਼ੀ ਪਿੰਡ ਨੇ ਉਹ ਕਿਸੇ ਨਾ ਕਿਸੇ ਦੁਆਲੇ ਘੁੰਮ ਰਹੇ ਆ। ਸਾਰੀ ਜਿਹੜੀ ਗਲੈਕਸੀ ਦੇ ਤਾਰੇ ਜਾਂ ਜਿਨ੍ਹਾਂ ਨੂੰ ਅਸੀਂ ਸੂਰਜ ਕਹਿ ਸਕਦੇ ਹਾਂ, ਉਹ ਕਾਹਦੇ ਦੁਆਲੇ ਘੁੰਮ ਰਹੇ? ਉਹ ਗਲੈਕਸੀ ਦੇ ਕੇਂਦਰ ਦੁਆਲੇ ਘੁੰਮ ਰਹੇ ਆ। ਇਸੇ ਤਰ੍ਹਾਂ ਜਿਹੜੇ ਸੂਰਜ ਨੇ ਉਹਨਾਂ ਦੁਆਲੇ ਉਹਨਾਂ ਦੀਆਂ ਧਰਤੀਆਂ ਘੁੰਮ ਰਹੀਆਂ, ਉਹਨਾਂ ਦੇ ਯਾਨੀ ਗ੍ਰਹਿ ਘੁੰਮ ਰਹੇ ਆ। ਉਹਨਾਂ ਗ੍ਰਹਿਾਂ ਦੇ ਆਲੇ ਦੁਆਲੇ ਕਈ ਵਾਰ ਉਪਗ੍ਰਹਿ ਵੀ ਘੁੰਮਦੇ ਆ। ਤੇ ਇਸੇ ਤਰ੍ਹਾਂ ਹੀ ਇਹ ਪੂਛਲ ਤਾਰੇ ਵੀ ਹੁੰਦੇ ਤਾਂ ਆਕਾਸ਼ੀ ਪਿੰਡ ਹੀ ਆ, ਪਰ ਇਹ ਗੈਸ ਤੇ ਧੂੜ ਤੋਂ ਬਣੇ ਹੁੰਦੇ ਆ, ਜਿਨ੍ਹਾਂ ਦੀ ਸ਼ਕਲ ਆ ਜਿਹੜੀ ਇਹ ਸੂਰਜ ਤੋਂ ਦੂਰੀ ਦੇ ਹਿਸਾਬ ਨਾਲ ਬਦਲਦੀ ਜਾਂਦੀ ਆ। ਜੇ ਇਹਦੇ ਸੂਰਜ ਤੋਂ ਬਹੁਤ ਦੂਰ ਹੁੰਦੇ ਆ ਤੇ ਇਸ ਦੀਆਂ ਗੈਸਾਂ ਤਰਲ ਜਾਂ ਠੋਸ ਰੂਪ ਧਾਰਨ ਕਰ ਲੈਂਦੀਆਂ। ਜਦ ਕੇਵਲ ਕੁਝ ਕਿਲੋਮੀਟਰ ਵਿਆਸ ਵਾਲੇ ਗੋਲੇ ਦੇ ਰੂਪ ਵਿੱਚ ਹੁੰਦੇ ਆ। ਜਿਵੇਂ ਜਿਵੇਂ ਇਹ ਆਕਾਸ਼ੀ ਪਿੰਡ ਆ ਜਿਹੜੇ ਇਹ ਸੂਰਜ ਦੇ ਨੇੜੇ ਆਉਂਦੇ ਆ, ਤਿਵੇਂ ਤਿਵੇਂ ਜਿਹੜਾ ਗਰਮੀ ਦੇ ਨਾਲ ਇਹਦਾ ਜਿਹੜਾ ਪਦਾਰਥ ਆ ਉਹ ਗੈਸ ਰੂਪ ਧਾਰਨ ਕਰ ਜਾਂਦਾ, ਇਸ ਕਾਰਨ ਇਹ ਫੈਲਦਾ ਜਾਂਦਾ। ਜਿਹੜਾ ਠੋਸ ਸੰਘਣਾ ਹੁੰਦਾ ਉਹ ਪਹਿਲਾਂ ਤਾਂ ਲਿੱਟੀ ਜਿਹੀ ਤਰਲ ਜਿਹਾ ਬਣ ਜਾਂਦਾ, ਫਿਰ ਉਹ ਗੈਸ ਬਣ ਜਾਂਦਾ, ਪਰ ਗੈਸ ਸੰਘਣੀ ਹੁੰਦੀ ਹੈ। ਸੂਰਜ ਦੇ ਹੋਰ ਨੇੜੇ ਪੁੱਜਣ 'ਤੇ ਸੂਰਜ ਵਿਕਰਨ ਦੇ ਦਬਾਅ ਕਾਰਨ ਸੂਰਜ ਤੋਂ ਉਲਟ ਦਿਸ਼ਾ ਵਿੱਚ ਇਸ ਦਾ ਗੈਸੀ ਪਦਾਰਥ ਵਿਚ ਜਾਂਦਾ ਹੈਗਾ, ਕਿਉਂਕਿ ਜਦੋਂ ਬਹੁਤ ਜ਼ਿਆਦਾ ਇਹਦੇ ਤੇ ਉੱਤੇ ਹੁੰਦਾ ਪਦਾਰਥ ਦੇ ਉੱਤੇ ਗਰਮੀ ਪੈਂਦੀ ਆ ਤੇ ਇਹਦੀ ਨਾ ਇੱਕ ਪੂਛ ਜਿਹੀ ਨਿਕਲ ਜਾਂਦੀ ਹੈ ਜੋ ਪੁਲਾੜ ਵਿੱਚ ਲੱਖਾਂ ਕਿਲੋਮੀਟਰ ਤੱਕ ਫੈਲ ਜਾਂਦੀ ਹੈ। ਪੂਛਲ ਤਾਰੇ ਦੀ ਸੂਰਜ ਦੁਆਲੇ ਪਰਿਕਰਮਾ ਵਿੱਚ ਸੂਰਜ ਦੇ ਸਭ ਤੋਂ ਨੇੜੇ ਦੀ ਸਥਿਤੀ ਵਿੱਚ ਪੂਛ ਸਭ ਤੋਂ ਲੰਮੀ ਹੋ ਜਾਂਦੀ ਹੈ ਅਤੇ ਸੂਰਜ ਤੋਂ ਦੂਰ ਜਾਂਦਿਆਂ ਖਤਮ ਹੋਣ ਲੱਗਦੀ ਹੈ। ਇਸ ਪੂਛ ਦਾ ਬਹੁਤ ਸਾਰਾ ਭਾਗ ਰਸਤੇ ਵਿੱਚ ਖਿੰਡ ਜਾਂਦਾ ਹੈ, ਕਿਉਂਕਿ ਜਿਹੜਾ ਉਹਨੂੰ ਇਕੱਠਾ ਕਰਨ ਵਾਲਾ ਉਹਦਾ ਗ੍ਰੈਵਿਟੀ ਹੁੰਦੀ ਆ ਉਹ ਘੱਟਦੀ ਜਾਂਦੀ ਆ, ਇਸ ਕਰਕੇ ਇਹ ਹੌਲੀ ਹੌਲੀ ਕੀ ਆ ਕਿ ਇਹ ਖਿੰਡਦਾ ਜਾਂਦਾ। ਕਈ ਵਾਰ ਕੀ ਆ ਕਿ ਜਿਹੜੇ ਹੋਰ ਨੇੜੇ ਕੋਈ ਵੱਡੇ ਗ੍ਰਹਿ ਹੁੰਦੇ ਆ ਉਹਨਾਂ ਦੀ ਪਕੜ 'ਚ ਵੀ ਆ ਜਾਂਦਾ ਕਿ ਨੇੜੇ ਕੋਈ ਮੰਗਲ ਆ ਜਾਂ ਧਰਤੀ ਆ ਜਾਂ ਕੋਈ ਵੀ ਚੀਜ਼, ਤਾਂ ਉਹ ਉਹਦੇ ਪੁੰਜ, ਤੈਨੂੰ ਪਤਾ ਕਿ ਜਿਹੜਾ ਪੁੰਜ ਆ, ਜਿਹੜਾ ਮਾਸ ਹੈਗਾ, ਉਹ ਦੂਸਰੇ ਮਾਸ ਨੂੰ ਆਪਸ ਵੱਲ ਆਪ ਆਪਣੇ ਵੱਲ ਖਿੱਚ ਲੈਂਦਾ ਹੈਗਾ, ਉਹ ਫਿਰ ਖਿੱਚਿਆ ਜਾਂਦਾ। ਇਸ ਤਰ੍ਹਾਂ ਹਰ ਚੱਕਰ ਵਿੱਚ ਪੂਛਲ ਤਾਰੇ ਦਾ ਜਿਹੜਾ ਨਾ ਪਦਾਰਥ ਆ ਉਹ ਘਟਦਾ ਜਾਂਦਾ। ਧੂਮਕੇਤੂ ਦਾ ਨਾਂ ਹੈ ਹੈਲੀ ਇੱਕ ਦਾ ਪੂਛਲ ਤਾਰਾ, ਜੋ ਹਰ ਸਾਲ ਪਝੱਤਰ ਛਿਹੱਤਰ ਸਾਲ ਬਾਅਦ ਧਰਤੀ ਤੋਂ ਦਿਸਦਾ ਹੈ, ਜਿਸ ਦੀ ਹੈਲੀ ਨਾਮ ਪੂਛਲ ਤਾਰਿਆਂ ਬਾਰੇ ਖੋਜ ਕਰਨ ਵਾਲੇ ਵਿਗਿਆਨੀ ਐਡਮੰਡ ਹੈਲੀ ਦੇ ਨਾਮ ਉੱਤੇ ਰੱਖਿਆ ਗਿਆ। ਇਹ ਉੱਨੀ ਸੌ ਛਿਆਸੀ ਵਿੱਚ ਆਇਆ ਸੀ ਤੇ ਹੁਣ ਦੋ ਹਜ਼ਾਰ ਇਕਾਹਠ 'ਚ ਦੁਬਾਰਾ ਦਿਖਾਈ ਦੇਊਗਾ। ਉਸ ਸਮੇਂ ਮੈਨੂੰ ਯਾਦ ਆ ਕਿ ਉੱਨੀ ਸੌ ਛਿਆਸੀ ਦੇ ਵਿੱਚ ਅਸੀਂ ਉਸ ਸਮੇਂ ਕਾਲਜ ਪੜ੍ਹਦੇ ਸੀ ਤਾਂ ਉਦੋਂ ਇਹਦੀ ਬੜੀ ਚਰਚਾ ਸੀਗੀ ਕਿ ਇਹ ਹੈਲੀ ਆਉਣਾ, ਧੂਮਕੇਤੂ ਆਉਣਾ, ਪੂਛਲ ਤਾਰਾ ਆਉਣਾ। ਪਰ ਨੇੜਲੇ ਭਵਿੱਖ ਵਿੱਚ ਇੱਕ ਹੋਰ ਪੂਛਲ ਤਾਰਾ ਐ ਪਿਛਲੇ ਸਾਲ ਵੀ ਦਿਖਾਈ ਦਿੱਤਾ ਸੀਗਾ, ਅਗਲੇ ਸਾਲ ਕੁਝ ਸਾਲਾਂ ਨੂੰ ਫੇਰ ਵੀ ਇਹ ਦਿਖਾਈ ਦੇਣਗੇ ਹੋਰ ਪੂਛਲ ਤਾਰੇ। ਇਹ ਹੈਲੀ ਨਹੀਂ, ਜੇ ਇੱਕ ਪਿਛਲੇ ਸਾਲ ਅਕਤੂਬਰ ਚੌਵੀ 'ਚ ਦਿਖਾਈ ਦਿੱਤਾ ਸੀ, ਜਿਹਨੂੰ ਵਿਗਿਆਨੀਆਂ ਨੇ ਸੀ ਦੋ ਹਜ਼ਾਰ ਤੇਈ ਏਟ ਥ੍ਰੀ ਦਾ ਨਾਂ ਦਿੱਤਾ ਸੀਗਾ। ਇਹ ਕਈ ਵਾਰ ਤਾਂ ਵਿਗਿਆਨੀ ਇਹਨਾਂ ਦਾ ਨਾਂ ਆਪਣੇ ਨਾਂ 'ਤੇ ਧਰ ਦਿੰਦੇ ਆ, ਕਈ ਵਾਰ ਉਹਦੇ ਮਟੀਰੀਅਲ ਦੇ ਬੇਸ 'ਤੇ ਧਰ ਦਿੰਦੇ ਆ, ਕਈ ਵਾਰ ਇਹ ਵੀ ਹੁੰਦਾ ਕਿ ਕਿਹੜੇ ਸੰਨ 'ਚ ਦੇਖਿਆ ਗਿਆ, ਕਿੱਥੇ ਕਿਸ ਪਹਿਲੀ ਵਾਰੀ ਜਿਸ ਨੇ ਦੇਖਿਆ ਉਹ ਇਹਦਾ ਨਾਮਕਰਨ ਕਰ ਦਿੰਦਾ। ਇਸ ਸੰਬੰਧੀ ਵਿਗਿਆਨਕ ਪੱਖੋਂ ਇੱਕ ਮਹੱਤਵਪੂਰਨ ਤੱਥ ਇਹ ਹੈ ਕਿ ਪੂਛਲ ਤਾਰੇ ਮੁੱਢਲੇ ਗੈਸ ਧੂੜ ਦੇ ਵਿਸ਼ਾਲ ਬੱਦਲਾਂ ਵਿੱਚੋਂ ਬਚੇ ਹੋਏ ਅੰਸ਼ ਹਨ, ਜਿਸ ਬੱਦਲ ਵਿੱਚੋਂ ਸੁੰਗੜ ਕੇ ਸੂਰਜ ਅਤੇ ਅੱਠ ਗ੍ਰਹਿ ਬਣੇ। ਪੂਛਲ ਤਾਰਿਆਂ ਵਿੱਚ ਮੌਜੂਦ ਉਸ ਮੁੱਢਲੇ ਪਦਾਰਥ ਦਾ ਰੂਪ ਉਂਝ ਦਾ ਉਂਝ ਹੀ ਕਾਇਮ।
ਜਦ ਕਿ ਦੂਜੇ ਗ੍ਰਹਿਆਂ ਵਿੱਚ ਹੁਣ ਤੀਕ ਬਹੁਤ ਵੱਡੇ ਪਰਿਵਰਤਨ ਆ ਚੁੱਕੇ ਆ। ਇਸ ਕਰਕੇ ਇਹਨਾਂ ਦੇ ਅਧਿਐਨ ਤੋਂ ਵਿਗਿਆਨੀਆਂ ਨੂੰ ਸੂਰਜ ਮੰਡਲ ਦੇ ਬਣਨ ਦੇ ਪ੍ਰਕਿਰਿਆ ਦੀ ਮਹੱਤਵਪੂਰਨ ਜਾਣਕਾਰੀ ਮਿਲਦੀ ਹੈ। ਇਸੇ ਕਰਕੇ ਨਾ ਜਿਹੜੇ ਵਿਗਿਆਨੀ ਆ ਉਹ ਪੂਛਲ ਤਾਰਿਆਂ 'ਤੇ ਨਾ ਬਹੁਤ ਧਿਆਨ ਦਿੰਦੇ ਆ। ਕਿਉਂ ਧਿਆਨ ਦਿੰਦੇ ਆ? ਕਿਉਂਕਿ ਜਿਹੜੇ ਗ੍ਰਹਿ ਬਣ ਗਏ ਉਹ ਉਹ 'ਤੇ ਪੁੰਜ ਇਕੱਠਾ ਹੋ ਗਿਆ ਅਤੇ ਉਸ ਪੁੰਜ ਦੇ ਵਿੱਚ ਨਿਰੰਤਰ ਪਰਿਵਰਤਨ ਆਉਂਦਿਆ ਗਿਆ, ਗ੍ਰੈਵਿਟੀ ਦੇ ਕਰਕੇ ਪਰਿਵਰਤਨ ਆਉਂਦਾ ਗਿਆ, ਹੋਰ ਆਲੇ ਦੁਆਲੇ ਦੇ ਜਿਹੜੇ ਆਕਾਸ਼ ਦੇ ਹੋਰ ਪਿੰਡ ਨੇ ਉਹਨਾਂ 'ਤੇ ਪ੍ਰਭਾਵ ਪਾਉਂਦੇ ਰਹੇ। ਪਰ ਜਿਹੜਾ ਇਹ ਪੂਛਲ ਤਾਰਾ ਹੈ, ਪੂਛਲ ਤਾਰੇ ਦਾ ਜਿਹੜਾ ਗੈਸੀ ਗੁਬਾਰ ਆ ਉਹਦੇ ਵਿੱਚ ਕਿਹੜੇ ਕਿਹੜੇ ਤੱਤ ਨੇ, ਉਹ ਇੱਕ ਦੂਸਰੇ ਨਾਲ ਐਕਸ਼ਨ ਕਿਵੇਂ ਕਰਦੇ ਆ, ਉਹ ਕਿਵੇਂ ਚੱਲਦੇ ਨੇ, ਉਹ ਕਿਵੇਂ ਤੁਰਦੇ ਨੇ, ਉਹਨਾਂ ਦਾ ਅਧਿਐਨ ਕਰਨ ਲਈ ਅੱਜ ਵੀ ਵਿਗਿਆਨੀਆਂ ਦੀ ਇਹਦੇ ਵਿੱਚ ਬਹੁਤ ਜ਼ਿਆਦਾ ਦਿਲਚਸਪੀ ਆ। ਤਾਂ ਇਸ ਸਮੇਂ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਇਹ ਕੁਦਰਤ ਦਾ ਇੱਕ ਅਜਬ ਅਜੀਬ ਵੱਖਰਾ ਜਿਹਾ ਕਦੇ-ਕਦੇ ਦਿਖਣ ਵਾਲਾ ਨਜ਼ਾਰਾ ਹੈ, ਇਸ ਨੂੰ ਵੇਖਣਾ ਚਾਹੀਦਾ, ਪਰ ਕਿਸੇ ਅੰਧ ਵਿਸ਼ਵਾਸ ਵਿੱਚ, ਕਿਸੇ ਭਰਮ 'ਚ ਨਹੀਂ ਫਸਣਾ ਚਾਹੀਦਾ। ਇਹ ਹਾਂ, ਵਿਗਿਆਨੀਆਂ ਨੂੰ ਇਹਦਾ ਅਧਿਐਨ ਕਰਨਾ ਵੀ ਚਾਹੀਦਾ ਅਤੇ ਉਹ ਕਰਦੇ ਵੀ ਹੈ। ਤਾਂ ਹੁਣ ਜੇ ਕਦੇ ਧੂਮਕੇਤੂ ਬਾਰੇ ਜਾਂ ਪੂਛਲ ਤਾਰੇ ਬਾਰੇ ਗੱਲ ਚੱਲੇ ਤਾਂ ਤੁਸੀਂ ਦੱਸ ਦੇਣਾ ਕਿ ਇਹ ਵੀ ਭਾਈ ਆਕਾਸ਼ੀ ਪਿੰਡ ਹੀ ਸੀ, ਇਹ ਓਡਾ ਵੱਡਾ ਨਹੀਂ ਸੀ ਜਿੱਡੀ ਧਰਤੀ ਸੀ, ਇਹ ਓਡਾ ਵੱਡਾ ਨਹੀਂ ਜਿੱਡਾ ਮੰਗਲ ਆ ਜਾਂ ਬੁੱਧ ਆ, ਇਹ ਛੋਟੇ ਸੀ, ਉਹਨਾਂ ਇਹਨਾਂ 'ਚ ਮਾਸ ਦਾ ਪੁੰਜ ਨਹੀਂ ਸੀ ਕਿ ਇਹ ਬਹੁਤੇ ਜ਼ਿਆਦਾ ਇਕੱਠੇ ਹੋ ਜਾਂਦੇ, ਪਰ ਇਹ ਉਦੋਂ ਤੋਂ ਹੀ ਘੁੰਮਦੇ ਫਿਰਦੇ ਆ ਰਹੇ ਆ ਜਦੋਂ ਤੋਂ ਕਦੇ ਕੋਈ ਬਿਗ ਬੈਂਗ ਹੋਈ ਹੋਵੇਗੀ, ਜਦੋਂ ਕਿਹਾ ਜਾਂਦਾ ਹੈਗਾ ਕਿ ਸੂਰਜ ਮੰਡਲ ਹੋਂਦ ਵਿੱਚ ਆਇਆ ਹੋਵੇਗਾ। ਇਹ ਵੀ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਜਿਵੇਂ ਸਾਡੇ ਸੂਰਜ ਮੰਡਲ ਦੇ ਵਿੱਚ ਧੂਮਕੇਤੂ ਫਿਰਦੇ ਆ, ਹੋ ਸਕਦਾ ਹੈਗਾ ਕਿ ਸਾਡੇ ਸੂਰਜ ਮੰਡਲ ਤੋਂ ਬਾਹਰ ਸਾਡੀ ਹੀ ਗਲੈਕਸੀ ਦੇ ਵਿੱਚ ਜਿਹੜੇ ਹੋਰ ਕਹਿ ਸਕਦੇ ਹਾਂ ਕਿ ਤਾਰੇ ਨੇ, ਉਹਨਾਂ ਦੇ ਵੀ ਆਪੋ ਆਪਣੇ ਧੂਮਕੇਤੂ, ਉਹਨਾਂ ਦੇ ਆਪੋ ਆਪਣੇ ਪੂਛਲ ਤਾਰੇ ਹੋ ਸਕਦੇ ਆ, ਪਰ ਇਹਦੇ ਬਾਰੇ ਹਜੇ ਹੋਰ ਵਿਗਿਆਨਕ ਜਾਣਕਾਰੀ ਖੋਜ ਦੀ ਜ਼ਰੂਰਤ ਆ। ਸੋ ਫੇਰ ਇੱਕ ਵਾਰ ਅਗਲੀ ਵਾਰ ਦਾ ਪ੍ਰਸ਼ਨ ਕਿ ਤੁਸੀਂ ਅਗਲੀ ਵਾਰ ਕਿਸ ਪ੍ਰਸ਼ਨ ਦਾ ਉੱਤਰ ਦੇਣਾ ਹੈ ਜਾਂ ਕਿਸ ਚੀਜ਼ ਬਾਰੇ ਤੁਸੀਂ ਸੋਚਣਾ ਹੈ, ਵਿਚਾਰਨਾ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦੇਵਾਂ। ਇੱਕ ਸ਼ਬਦ ਵਰਤਿਆ ਜਾਂਦਾ ਹੀਰੇ, ਇੱਕ ਵਰਤਿਆ ਜਾਂਦਾ ਜਵਾਹਰਾਤ। ਇਹ ਕੀ ਹੁੰਦੇ ਆ ਬਈ ਹੀਰੇ ਤੇ ਜਵਾਹਰਾਤ? ਇਹਦੇ ਬਾਰੇ ਗੱਲ ਕਰਾਂਗੇ। ਇਸ ਬਾਰੇ ਤੁਸੀਂ ਖੁਦ ਵੀ ਗਿਆਨ ਟੋਲਣ ਦੀ ਕੋਸ਼ਿਸ਼ ਕਰਨੀ। ਕਿੱਥੋਂ ਕਰਨੀ?
ਐਨਸਾਈਕਲੋਪੀਡੀਆ ਆਫ ਬ੍ਰਿਟੈਨਿਕਾ 'ਚੋਂ ਕਰਨੀ, ਵਿਕੀਪੀਡੀਆ ਤੋਂ ਕਰਨੀ, ਅਤੇ ਅੱਜ ਕੱਲ੍ਹ ਤਾਂ ਚੈਟ ਜੀ ਪੀ ਟੀ ਆ ਗਈ, ਅੱਜ ਕੱਲ੍ਹ ਤਾਂ ਕਲਾਊਡ ਆ ਗਈ, ਅੱਜ ਕੱਲ੍ਹ ਤਾਂ ਡੀਪ ਸੀਕ ਆ ਗਈ, ਉਹਨਾਂ ਤੋਂ ਪੁੱਛਿਆ ਜੀ, ਉਹ ਕੀ ਜਵਾਬ ਦਿੰਦੇ ਆ? ਪੰਜਾਬੀ 'ਚ ਦੱਸਣਗੇ? ਨਹੀਂ ਤਾਂ ਮੈਂ ਅਗਲੀ ਵਾਰ ਤੁਹਾਨੂੰ ਪੰਜਾਬੀ 'ਚ ਦੱਸਾਂਗਾ।